ਕਿ ਬੇ ਜਿਹੜੇ ਚੈਲੰਜ ਲੈ ਕੇ ਕੀਤੇ ਆ ਫੋਟੋ ਨਾਲ ਉਹ ਵੀ ਚੈਲੰਜ ਸੀ ਅਧਿਐਸਿਤ ਚੈਲੰਜ ਵੀ ਸਬਕਾਰ ਕੀਤਾ ਉਹ ਅੰਦਰ ਵੀ ਚੈਲੰਜ ਸੀ ਕਾਲਾ ਸਿੰਘੇ ਰੇਨ ਚੈਲੰਜ ਸੀ ਕਿ ਸਾਰੇ ਚੈਲੰਜ ਸਪਦਾ ਸਬਕਾਰ ਕੀਤੇ ਲੋਕ ਲੋ ਪ੍ਰੋਫੈਸ ਜੇ ਮਰਦੀ ਹੈ ਕਿ ਹੋਰ ਉਠੋ ਹੋਰ ਗੱਲ ਕਰਨੀ ਜਾਈ ਦੀ ਹੈ ਦੇਖਣੇ ਜਾਈਗਾ ਬਾਬਾ ਜੀ ਕੀ ਕਰਦੇ ਆ ਉਹ ਜਿਹੜੇ ਕੰਮ ਤੇ ਤੋਰ ਚੜੀ ਹੈਗੀ ਆ ਉਹ ਉਹ ਜਿਹੜੇ ਮਹਾਰਾਜਾ ਪੰਜਵਨ ਕਰਨ ਲਈ ਤਾਂ ਇਹ ਪਤਾ ਜੋ ਕੋਈ ਸਮੇਂ ਦੀ ਮਾਰੀ ਲਈ ਲੱਗੋਗੇ ਨੀ ਗੇ ਲੋ ਉਹ ਅੰਮ੍ਰਿਤਸਰ ਆ ਗਏ ਉਹਨੇ ਹੀ ਤੁਹਾਨੂੰ ਵੀਡੀਓ ਭੇਜ ਦਿੰਦੇ ਆ ਉਹ ਕਹਿੰਦੇ ਮੈਂ ਆਪਣੇ ਫੈਸਲਿਆਂ ਦੇ ਵਿੱਚ ਲਿਖਦਾ ਕਿ ਸੀਚੇਵਾਲ ਮਾਡਲ ਉਪਲਾਓ ਉਹ ਵੀ ਅਨਪੜ ਉਹਨਾਂ ਬੰਦੇਗੇ ਨਾਮ ਨਰ ਅਬਦੁੱਲ ਕਲਾਮ ਅੜਪੜ ਸੀ ਨਾਂ ਜਿਹੜੇ ਹੈਗੇ ਹਾਈ ਕੋਰਟ ਕੈਂਡੀਟ ਦੇ ਚੇਅਰਮੈਨ ਉਹ ਵੀ ਅਨਪੜ ਇਹ ਬੜਾ ਨਹੀਂ ਕਿ ਉਹ ਮਗਰ ਮਾਰਦਾ ਹੈ ਜਿਹੜੇ ਹੈਗੇ ਜੀ ਬਰੋਡਾ ਕਰਦੇ ਆ ਕਿ ਨਹੀਂ ਹੋਵੇ ਸਾਡੇ ਕੋਲ ਡਿਗਰੀਆਂ ਵੀ ਹੈਗੀਆਂ ਓਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਡੀਲੈਟ ਦੀ ਡਿਗਰੀ ਸਾਨੂੰ ਦਿੱਤੀ ਐ ਫੇਰ ਇਹ ਜਿਹੜੀ ਹੈਗੀ ਐ ਦੇਸ਼ ਭਗਤ ਯੂਨੀਵਰਸਿਟੀ ਉਹਨੇ ਵੀ ਡਿਗਰੀ ਦਿੱਤੀ ਐ ਆ ਦੂਸਰੀ ਇੱਕ ਹੋਰ ਇਥੇ ਨਾਲ ਯੂਨੀਵਰਸਿਟੀ ਉਹਨੇ ਵੀ ਡਿਗਰੀ ਦਿੱਤੀ ਐ ਬਾਜਵਾ ਜੀ ਨੂੰ ਭੇਜ ਦਿਓ ਡਿਗਰੀਆਂ ਪੈਨ ਸਾਡੇ ਕੋਲ ਤਾਂ ਇਸ ਵੇਲੇ ਆਡੀ ਡੀਲਰ ਦੀ ਡਿਗਰੀ ਇਹਨੂੰ ਪੁੱਛਿਆ ਕੋਈ ਡੀਲਰ ਦੀ ਡਿਗਰੀ ਕਿਹੜੀ ਹੁੰਦੀ ਆ ਡਾਕਟਰ ਆਫ ਲਿਟਰੇਚਰ ਇਹਨੂੰ ਜਿੰਦਾ ਪਾਣੀ ਪੈਂਦਾ ਸੀ ਜਿੱਥੇ ਬੈਠੇ ਆ ਸੀ ਇਹ ਭੂਖੜੀ ਪੰਡਾ ਇਹਨਾਂ ਦਾ ਵੀ ਪਾਣੀ ਇੱਥੇ ਡਿੱਗਦਾ ਹੀਗਾ ਸਰ ਇਹਨੇ ਜਿੰਨ ਪਿੰਡ ਵਿੱਚ ਹੱਲ ਕੀਤਾ ਉਹ ਵੀ ਤੁਹਾਨੂੰ ਕੈਮਰੇ ਰਾਹੀਂ ਦਿਖਾ ਦੇਣਗੇ ਇਹਨਾਂ ਦਾ ਪਾਣੀ ਟ੍ਰੀਟ ਹੋ ਕੇ ਹੁਣ ਖੇਤੀ ਨੂੰ ਲੱਗੂਗਾ ਜਿੰਨੇ ਪਾਣੀ ਇਹ ਟ੍ਰੀਟ ਹੋ ਕੇ ਖੇਤੀ ਤੇ ਲਾਏਗਾ ਪੀਣ ਯੋਗ ਨਹੀਂ ਤੇ ਇਹ ਜਿਹੜੀ ਹੈਗੀ ਇਹਦਾ ਪ੍ਰਬੰਧ ਜਿੰਨੇ ਜਿਹੜੇ ਪ੍ਰਬੰਧ ਨਹੀਂ ਕਰਦੇ ਉਹਨਾਂ ਤੇਰੇ ਦਾ ਕੋਈ ਹੱਲ ਨਹੀਂ ਉਹ ਅਸੀਂ ਪ੍ਰਬੰਧ ਨਹੀਂ ਕਰ ਰਹੇ ਉਦਣ ਦੇ ਜਿਹੜੇ ਜਿਹੜੇ 70 ਐਮਐਲਡੀ ਪਾਣੀ ਡਿੱਗਦਾ ਸੀ ਉਹਦਾ ਉਹਨੂੰ ਉਹਨੂੰ ਜਿਹੜਾ ਹੈਗਾ ਜੋੜ ਕੇ ਟ੍ਰੀਟਮੈਂਟ ਤੇ ਪਹੁੰਚਾਇਆ 20 ਐਮਐਲਡੀ ਹੋਰ ਪਾਣੀ ਪਹੁੰਚਾਇਆ ਨਹਿਰੀਆਂ ਦਾ ਗੋਹ ਜਿਹੜਾ ਵਿੱਚ ਡਿੱਗਦਾ ਸੀ ਉਹਨੂੰ ਰੋਕਾਇਆ ਪਿੰਡਾਂ ਦੇ ਪ੍ਰਬੰਧ ਕੀਤੇ ਤੇ ਤਾਂ ਇਹ ਪਾਣੀ ਸਾਫ਼ ਹੋ ਕੇ ਜਿਹੜੇ ਜਾ ਰਿਹਾ ਇਹ ਅਮਰਦਰਗਾ ਬੜਾ ਵਧੀਆ ਗੱਲ ਕੀਤੀ ਹੈ ਨੇ ਇਹ ਇਹਦਾ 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 ਉਹੀ ਦੱਸ ਸਕਦੇ ਇਹਨਾਂ ਨੂੰ ਕਈਆਂ ਨੂੰ ਅਲਰਜੀ ਹੁੰਦੀ ਕਈਆਂ ਨਾ ਮੰਦ ਹੋਈ ਇਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਤੇ ਨਾ ਹੀ ਬੋਲਿਆ ਸੀ ਉਹਨੇ ਜਿਹੜਾ ਬੋਲਿਆ ਉਹ ਵੀ ਤੁਸੀਂ ਸੁਣ ਸਕਦੇ ਆ ਸੀਚੇਵਾਲ ਥੋਪਰ ਮਾਡਲ ਇਕੱਠਾ ਬੋਲਿਆ ਸੀ ਜਿਹੜਾ ਸੀਚੇਵਾਲ ਦੇ ਵਿੱਚ ਸ਼ੁਰੂ ਹੋਇਆ ਉਹ ਥੋਪਰ ਮਾਡਲ ਉਹਨਾਂ ਨੇ ਅਪਣਾਇਆ ਇਹਨਾਂ ਨੂੰ ਅਲਰਜੀ ਸੀਚੇਵਾਲ ਦੇ ਨਾਮ ਤੋਂ ਪੈ ਗਈ ਨਾਲ ਉਹਨਾਂ ਥਾਪਰ ਵੀ ਬੋਲਿਆ ਸੀਗਾ ਇਹਨਾਂ ਨੂੰ ਸੁਣਿਆ ਹੀ ਨਹੀਂ ਜਿਹੜਾ ਇਹਨਾਂ ਦਾ ਮਾਡਲ ਸੀ ਅਸੀਂ ਜਿੰਨੇ ਪਿੰਡਾਂ 'ਚ ਸੀਚੇਵਾਲ ਮਾਡਲ ਆਇਆ ਸੀ ਬੈਠੇ ਉਹਦੇ ਜ਼ਿੰਮੇਵਾਰ ਤੇ ਜਿੱਥੇ ਇਹਨਾਂ ਨੇ ਉਹ ਥਾਪਰ ਮਾਡਲ ਲਾਇਆ ਇਹਦੀ ਪੜਤਾਲ ਕਰੋ ਇਹਨਾਂ ਨੇ ਕਿਹਨੂੰ ਪੈਸੇ ਦਿੱਤੇ ਆ ਤੇ ਅੱਜ ਉਹ ਕੰਮ ਨਹੀਂ ਕਰ ਰਿਹਾ ਇਹਨਾਂ ਦਾ ਥਾਪਰ ਮਾਡਲ ਕੰਮ ਨਹੀਂ ਕਰ ਰਿਹਾ ਜਾਂ ਕੇ ਤੁਸੀਂ ਆਪ ਵੀ ਕੈਮਰਾ ਲੈ ਕੇ ਜਾਓ ਪੁੱਛੋ ਇਹ ਥਾਪਰ ਮਾਡਲ ਕਿਉਂ ਨਹੀਂ ਚੱਲਦਾ ਜਿੱਥੇ ਸੀਚੇਵਾਲ ਮਾਡਲ ਆ ਉਹਦੀ ਅਸੀਂ ਗਾਰੰਟੀ ਦੇਵਾਂਗੇ ਉਹ ਬੜਿਆ ਲਿਖਿਆ ਦਾ ਬਣਾਇਆ ਹੋਇਆ ਸਾਡਾ ਨਿਕਾ ਦੇਖ ਰਹੀਆਂ ਅਗਲੇ ਹਾਂ ਦਾ ਇਹੋ ਨਾ ਅਸੀਂ ਗੁਰੂ ਦੇ ਮੱਥੀ ਲੈ ਰਹੇ ਆ ਪਹਿਲਾ ਪਾਣੀ ਜਿਉ ਹੈ ਜਿੱਥੇ ਹਰਿਆ ਸਭ ਕੋਏ ਉਹਦਾ ਆਸਰਾ ਲੈ ਕੇ ਤੁਰਿਆ ਆ ਉਹ ਸਾਰਿਆਂ ਨੂੰ ਸੋਜੀ ਦਿੰਦਾ ਤੁਹੇ ਬਾਬੇ ਸੀਜੇ ਵਾਲੀ ਨੂੰ ਉਹਨਾਂ ਨੇ ਸੋਦੀ ਦੇ ਸੋਜੀ ਦਿੱਤੀ ਹੈ ਬਾਣੀ ਨੂੰ ਦਿੱਤ ਕੇ ਉਹਨੂੰ ਤਕਲੀਫ ਕੀ ਹੋਈ ਦਿੱਤੀ ਤਾਂ ਗੁਰੂ ਨੇ ਸੋਦੀ ਹੈ ਅਸੀਂ ਕੋਈ ਸੈਂਸ ਤਾਂ ਪੜੀ ਨਹੀਂ ਗਈ ਨਹੀਂ ਫਿਰ ਸੈਂਸ ਵਾਲਿਆਂ ਦਾ ਸੈਂਸ ਵਾਲਿਆਂ ਦਾ ਤੁਸੀਂ ਜਾ ਕੇ ਚੈੱਕ ਕਰ ਲਿਓ ਜਿਹੜੇ ਬਣਾਏ ਹੋਏ ਆ ਅਸੀਂ ਤਾਂ ਦਾਵਾ ਕਰਦੇ ਅਸੀਂ ਇਹੋ ਜਿਹੇ ਥੋੜੋ ਕਹਿੰਦੇ ਆ ਕਿ ਅਸੀਂ ਤਾਂ ਪਧਰੇ ਬੈਠੇ ਆ ਇਹਦੇ ਕਰਵਾਉਂਨਾਂ ਨੇ ਪੈਸੇ ਵੀ ਸਰਕਾਰੀ ਲਾ ਕੇ ਕਿਉਂਕਿ ਇਹ ਜਿਹੜੀ ਗੱਲ ਉਹ ਕਰਦੇ ਕੰਟਰੈਕਟਰ ਵਾਲੀ ਕਿ ਅਸੀਂ ਜਿੱਥੇ ਕੰਮ ਕਰਦੇ ਅਸੀਂ ਕਹਿੰਦੇ ਅਸੀਂ ਆਪਣਾ ਸਿਸਟਮ ਲਾਉਣਾ ਇਹ ਲੈਂਦੇ ਹੈਗੇ ਇਹਨਾਂ ਨੇ ਦਲਾਲੀਆਂ ਖਾਣੀਆਂ ਹੁੰਦੀਆਂ ਕਿਉਂਕਿ ਉਹਨਾਂ ਕੋ ਕੰਮ ਕਰਾਉਣਾ ਹਣਾ ਜਿਹੜਾ ਮਟੀਰੀਅਲ ਥਰਡ ਕਲਾਸ ਲਾਵੇ ਤੇ ਅਗਲੇ ਤੇ ਪੈਸੇ ਵੀ ਖਾ ਲਓ ਮਗਰੋਂ ਜਿਹੜਾ ਪਾਣੀ ਰਹਾਜ ਚ ਤੁਰੇ ਫਰੇ ਇਹਨਾਂ ਨੂੰ ਇਹ ਪ੍ਰੋਬਲਮ ਜੇ ਜੇ ਇਹਨੇ ਜਨਤਾਧਰ ਹੁੰਦੇ ਇਹਨਾਂ ਕੋਲ ਕਿੰਨੇ ਜਰੂਰ ਹੈ ਭਾਰਤ ਦਾ ਜਦੋਂ ਭਾਰਤ ਆਜ਼ਾਦ ਹੋਇਆ ਜਿਆਦਾ ਜਰ ਸਦਾ ਸੈਂਟਰ ਦੇ ਕੋਲ ਵੀ ਇਹਨਾਂ ਦੀ ਰਹੀ ਹੈ ਪੰਜਾਬ ਕੋਲੇ ਇਹਨਾਂ ਕੋ ਕੋ ਵਿਗਿਆਨੀ ਮੁੱਕ ਗਏ ਸੀ ਇਹਨਾਂ ਦੇ ਕੋਲ ਸੈਸ ਦੇ ਵੀ ਵਿਦਿਆਰਥੀ ਮੁੱਕ ਗਏ ਸੀ ਇਹਨਾਂ ਨੇ ਕਿਉਂ ਨਾ ਕਰਵਾਇਆ ਕੀ ਇਹਨੇ ਵੀ ਇਹਨਾਂ ਦੀ ਪ੍ਰਾਪਤੀ ਕੀ ਹੈ ਦੱਸਣ ਇਹਨੇ ਸਾਲਾਂ ਦੀ ਪਿੰਡਾਂ ਦੇ ਪਾਣੀਆਂ ਦੇ ਉੱਤੇ ਇਹਨਾਂ ਨੇ ਕੀ ਕਰਵਾਇਆ ਦੱਸੋ ਇਹਨਾਂ ਕੋ ਕਿਹੜਾ ਮਾਡਲ ਆ ਜਿਹੜੇ ਜਿਹੜੇ ਹੁਣ ਤਿਕਰੇ ਲਈ ਫਿਰਦੇ ਰਹੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਤੇ ਇਹਨਾਂ ਨੇ ਡਰੇਨਾਂ 'ਚ ਪਾਣੀ ਇਹਨਾਂ ਨੇ ਪੁਆਏ ਸਰਕਾਰੀ ਪੈਸਾ ਲਾ ਕੇ ਵਈਏ ਜਿਹਨਾਂ ਨੇ ਪੈਸੇ ਪੁਆਏ ਦੀ ਲੋ ਟੋਟਾ ਡਰੇਨ ਤੱਕ ਰਹੀ ਪੈਸੇ ਦੇ ਕੇ ਪਾਣੀ ਪਈ ਭੇਜ ਦਿੰਨੇ ਆ ਆਪੇ ਡਰੇਨ 'ਚ ਤੁਰੇ ਬਹੁ ਗੰਦੇ ਕਰਨ ਵਾਲੇ ਤੇ ਸਾਰੇ ਇਹਨਾਂ ਕੋ ਸਦਾ ਰਹੀਏ ਕੀ ਕੀਤਾ ਇਹਨਾਂ ਨੇ ਬੜੇ ਲਿਖੇ ਨੇ ਆ ਦੇਣਾ ਇਹਨਾਂ ਕੋ ਜਵਾਬ ਹੈ ਨਹੀਂ ਗਾ ਇਹਨਾਂ ਕੋ ਜਵਾਬ ਹੈ ਨਹੀਂ ਹੈ ਜਾ ਕੇ ਉਸ ਮਹਿਕਮੇ ਨੂੰ ਬੋਲ ਸਕਦੇ ਆ ਤਾਂਕਿਓ ਥੈਂਕ ਯੂ ਥੈਂਕ ਯੂ ਜੀ ਧੰਨਵਾਦ ਸਾਰਿਆਂ ਦਾ